ਹੁਣ ਰਾਵਣ ਮਹਾਗਿਆਨੀ ਹੋਇਆ ਹੈ। ਰਾਵਣ ਦੇ ਕਦੇ ਅਰਥ ਧਿਆਨ ਨਾਲ ਸਮਝੋ। ਵੈਰੀਆਂ ਨੂੰ ਰੁਆ ਦੇਣ ਵਾਲਾ ਰਾਵਣ, ਵਿਸ਼ਰਵਾ ਦਾ ਪੁੱਤਰ ਜੋ ਕੈਕਸੀ ਦੇ ਉਦਰ ਤੋਂ ਜੰਮਿਆ ਸੀ। ਹੁਣ ਇਹ ਬੜਾ ਕ੍ਰੋਧੀ ਸੀ, ਬੜਾ ਅਹੰਕਾਰੀ ਸੀ। ਫਿਰ ਸਾਰੇ ਦੇ ਸਾਰੇ ਭਾਈ ਵੀ ਉਦਾਂ ਦੇ ਟੱਕਰੇ। ਕੁੰਭਕਰਨ ਦਾ ਸੁਭਾਅ ਵੀ ਬੜਾ ਗੁੱਸੇਖੋਰਾ। ਅੱਛਾ, ਕੈਕਸੀ ਨੇ ਪ੍ਰਾਰਥਨਾ ਕੀਤੀ ਵੀ ਕੋਈ ਸ਼ਾਂਤ ਪੁੱਤਰ ਵੀ ਤੇ ਚਾਹੀਦਾ ਹੈ ਨਾ। ਵਿਸ਼ਰਵਾ ਨੇ ਪੁੱਤਰ ਦੀ ਦਾਤ ਦਿੱਤੀ ਵਿਭੀਸ਼ਣ। ਉਹ ਸਤੋਗੁਣੀ ਸੀ, ਨੇਕ ਬੰਦਾ ਸੀ। ਹੁਣ ਜਿੰਨੇ ਵੀ ਪ੍ਰਾਚੀਨ ਗ੍ਰੰਥ ਨੇ ਰਾਵਣ ਬਾਬਤ ਇਹੀ ਆਵੇਗਾ ਵੀ ਉਹਦੇ ਦਸ ਸਿਰ ਸਨ। ਉਹਨੇ ਤਪੱਸਿਆ ਕੀਤੀ, ਬ੍ਰਹਮਾ ਜੀ ਤੋਂ ਵਰ ਪ੍ਰਾਪਤ ਕੀਤਾ, ਜਗਤ ਨੂੰ ਜਿੱਤ ਲਵਾਂ, ਮੈਨੂੰ ਕੋਈ ਹਰਾ ਨਾ ਸਕੇ, ਮਾਰ ਨਾ ਸਕੇ। ਔਰ ਏਡਾ ਅਹੰਗ ਦੇ ਵਿੱਚ ਚੂਰ ਹੋਇਆ, ਆਪਣੇ ਮਤੇਰੇ ਭਾਈ ਕੁਬੇਰ ਕੋਲੋਂ ਲੰਕਾ ਖੋਹ ਲਈ ਔਰ ਪੁਸ਼ਪਕ ਜਿਹੜਾ ਵਿਮਾਨ ਸੀ ਉਹਦੇ ਪਾਸੋਂ ਖੋਹ ਲਿਆ। ਬਹੁਤ ਇਸਤਰੀਆਂ ਵਿਆਹੀਆਂ, ਪਰ ਘਰ ਵਿੱਚ ਹੀ ਬੁਰੀ ਨਜ਼ਰ ਰੱਖਣ ਲੱਗ ਪਿਆ। ਵਿਭੀਸ਼ਣ ਦੀ ਔਰਤ ਤੇ ਹੀ ਬੁਰੀ ਨਜ਼ਰ ਪਾਈ ਆਪਣੀ ਭਰਜਾਈ ਤੇ। ਝੱਟ ਕਹਿ ਦਿੰਦੇ ਨੇ ਨਾ ਵੀ ਜੇ ਭਾਈ ਭੇਦ ਨਾ ਦਿੰਦਾ ਤੇ ਲੰਕਾ ਨਾ ਢਹਿੰਦੀ। ਭਾਈ ਨੇ ਭੇਦ ਸ਼੍ਰੀ ਰਾਮਚੰਦਰ ਮਹਾਰਾਜ ਨੂੰ ਖੁਸ਼ੀ ਨਾਲ ਨਹੀਂ ਦਿੱਤਾ, ਆਪਣੇ ਘਰ ਦੀ ਪੱਤ ਬਚਾਉਣ ਲਈ ਦਿੱਤਾ ਸੀ। ਦੂਸਰੇ ਤਰਫੋਂ ਜਦੋਂ ਸਮਝਣਾ ਨਾ ਹੋਵੇ ਵੀ ਸਿੱਕੇ ਦਾ ਅਗਲਾ ਪਹਿਲੂ ਕਿਹੜਾ ਹੈ, ਤੇ ਐਵੇਂ ਨਿੰਦਾ ਵਿੱਚ ਨਹੀਂ ਪੈਣਾ ਚਾਹੀਦਾ ਅਵਤਾਰਾਂ ਮਹਾਂਪੁਰਸ਼ਾਂ ਦੀ। ਫਿਰ ਇੱਕ ਗੱਲ ਹੋਰ ਬੜੀ ਪ੍ਰਚਲਿਤ ਹੈ, ਰਾਵਣ ਨੂੰ ਨੇਕ ਦਿਲ ਦਿਖਾਉਣਗੇ ਤੇ ਸ਼੍ਰੀ ਰਾਮਚੰਦਰ ਨੂੰ ਬੁਰਾ ਕਹਿਣਗੇ। ਔਰ ਸਿੱਖ ਹੋ ਕੇ ਇਹ ਬਚਨ ਕਰਨਾ ਸ਼ੋਭਾ ਨਹੀਂ ਦਿੰਦਾ ਸਾਨੂੰ। ਗੁਰੂ ਗ੍ਰੰਥ ਸਾਹਿਬ 'ਚ ਧਿਆਨ ਨਾਲ ਪੜ੍ਹਿਓ ਰਾਵਣ ਬਾਰੇ ਲਿਖਿਆ ਕੀ ਹੈ। ਉਹਨੂੰ ਮੂਰਖ ਲਿਖਿਆ ਹੈ, ਅਭਿਮਾਨੀ ਲਿਖਿਆ ਹੈ, ਗੁਨਾਹ ਕਰਨ ਵਾਲਾ ਲਿਖਿਆ ਹੈ।
ਹੁਣ ਇਹ ਜਿਹੜਾ ਦੂਸਰਾ ਰਾਵਣ ਦਾ ਪੱਖ ਹੈ ਵੀ ਗਿਆਨੀ ਸੀ, ਬਾਹੂਬਲੀ ਸੀ, ਇਹਨੂੰ ਵੀ ਬਾਣੀ ਨੇ ਚਿੱਤਰਿਆ ਹੈ, ਕੋਈ ਦੋ ਰਾਏ ਨਹੀਂ। ਪਰ ਜਿੱਡਾ ਬੰਦੇ ਦਾ ਦਾਇਰਾ ਵੱਡਾ ਹੋਵੇ, ਉਹਦੀ ਜ਼ਿੰਮੇਵਾਰੀ ਵੀ ਓਨੀ ਵੱਡੀ ਹੁੰਦੀ ਹੈ। ਹਲਕਾ ਬੰਦਾ ਗਲਤੀ ਕਰੇ, ਦੁਨੀਆ ਭੁਲਾ ਦਿੰਦੀ ਹੈ। ਮਹਾਗਿਆਨੀ ਅਗਿਆਨੀ ਹੋ ਨਿਬੜੇ, ਉਹ ਦੁਨੀਆ ਨਹੀਂ ਭੁਲਾਉਂਦੀ, ਉਹ ਲਾਹਨਤਾਂ ਸਦੀਆਂ ਤੱਕ ਪੈਂਦੀਆਂ ਰਹਿੰਦੀਆਂ ਨੇ। ਹੁਣ ਇਹਨਾਂ ਰਾਣੀਆਂ ਚੋਂ ਮੰਦੋਦਰੀ ਜੋ ਪਟਰਾਣੀ ਹੈ, ਉਹਦਾ ਬੜਾ ਅਦਬ ਸਤਿਕਾਰ ਸੀ ਰਾਵਣ ਦੇ ਦਰਬਾਰ ਵਿੱਚ। ਕਰੂਰ ਸੁਭਾਅ ਕਰਕੇ ਇਹਨੂੰ ਰਾਖਸ਼ ਆਂਹਦੇ ਸੀ। ਇਹ ਨਾ ਸਮਝਿਓ ਵੀ ਇਹ ਜਿਵੇਂ ਬ੍ਰਾਹਮਣ ਦੀ ਵਰਣ ਵੰਡ ਹੈ ਉਹਦੇ ਅਨੁਸਾਰ ਸ਼ੂਦਰ ਹੋਣਾ ਹੈ, ਆਦੀਵਾਸੀ ਹੋਣਾ ਹੈ। ਇਹ ਤੁਹਾਡਾ ਭੁਲੇਖਾ ਹੈ ਸਾਰਿਆਂ ਦਾ। ਬ੍ਰਾਹਮਣ ਸੀ ਕੁੱਲ ਤੋਂ ਰਾਵਣ, ਚਤੁਰਬਕਤਾ ਸੀ, ਚੌਵਾਂ ਵੇਦਾਂ ਦਾ ਗਿਆਤਾ। ਆਪਾਂ ਇੱਕ ਗੱਲ ਧਿਆਨ ਨਾਲ ਜਾਣ ਲਈਏ ਵੀ ਜਿਹੜੀ ਧਾਰਮਿਕ ਵਿੱਦਿਆ ਸੀ ਉਹਨਾਂ ਸਮਿਆਂ ਵਿੱਚ ਉਹ ਗੁਰੂਕੁਲ ਅੰਦਰ ਮਿਲਦੀ ਸੀ ਤੇ ਗੁਰੂਕੁਲ ਮੰਦਰਾਂ 'ਚ ਹੁੰਦੇ ਸੀ, ਤੇ ਬ੍ਰਾਹਮਣ ਤੇ ਛਤਰੀ ਦੋਵਾਂ ਧਿਰਾਂ ਤੋਂ ਬਿਨਾਂ ਤੀਜੀ ਚੌਥੀ ਧਿਰ ਵੈਸ਼ ਤੇ ਸ਼ੂਦਰ ਮੰਦਰ 'ਚ ਜਾ ਨਹੀਂ ਸੀ ਸਕਦੇ। ਤੇ ਜਦੋਂ ਰਾਵਣ ਸ਼ੂਦਰਾਂ ਦਾ ਕਾਕਾ ਸਮਝੋਗੇ, ਆਦਿਵਾਸੀ ਸਮਝ ਲਓਗੇ ਭਾਰਤ ਵਰਸ਼ ਦਾ, ਤੇ ਵਿੱਦਿਆ ਕਿੱਥੋਂ ਪੜ੍ਹਿਆ ਉਹ? ਬ੍ਰਾਹਮਣਾਂ ਦਾ ਫਰਜ਼ੰਦ ਸੀ, ਝਗੜਾ ਛਤਰੀਆਂ ਨਾਲ ਸੀ ਸ਼੍ਰੀ ਰਾਮਚੰਦਰ ਹੋਣਾ ਨਾਲ, ਤੋ ਇਹ ਉਹਨਾਂ ਦਾ ਆਪਸੀ ਝਗੜਾ ਰਿਹਾ ਹੈ। ਖੈਰ, ਹੁਣ ਜਿੱਥੇ ਮਾਤਾ ਸੀਤਾ ਦੇ ਹਰਨ ਦੀ ਗੱਲ ਆਉਂਦੀ ਹੈ, ਉੱਥੇ ਫਿਰ ਸ਼੍ਰੀ ਰਾਮਚੰਦਰ ਨੇ ਬਦਲਾ ਲੈਣ ਦੀ ਠਾਨੀ। ਇਤਿਹਾਸ ਦੇ ਵਿੱਚ ਬੜਾ ਲੰਬੇਰਾ ਯੁੱਧ ਹੁੰਦਾ ਹੈ, ਜ਼ਿਕਰ ਮਿਲਦਾ ਹੈ, ਤੇ ਜਿਹੜੇ ਇਹਨਾਂ ਕਹਾਣੀਆਂ ਨੂੰ ਮਿੱਥ ਕਹਿ ਦਿੰਦੇ ਨੇ, ਮੈਂ ਸਨਿਮਰ ਬੇਨਤੀ ਕਰਨੀ ਚਾਹੁੰਦਾ ਹਾਂ, ਜਦੋਂ ਕਿਸੇ ਧਰਮ ਦੀ ਹੋਂਦ ਲਈ ਤੁਸੀਂ ਖਤਰਾ ਬਣਦੇ ਹੋ ਤੇ ਤੁਹਾਡੇ ਲਈ ਅਗਲਾ ਵੀ ਖਤਰਾ ਬਣੇਗਾ। ਭੱਜਦਿਆਂ ਨੂੰ ਵਾਹਣ ਇੱਕੋ ਜਿਹਾ ਹੁੰਦਾ ਹੈ। ਮਿੱਥ ਦਾ ਮਤਲਬ ਹੈ ਝੂਠ, ਤੇ ਗੁਰੂ ਗ੍ਰੰਥ ਸਾਹਿਬ ਨੇ ਸ਼੍ਰੀ ਰਾਮਚੰਦਰ, ਸ੍ਰੀ ਕ੍ਰਿਸ਼ਨ, ਵਿਸ਼ਨੂੰ, ਬ੍ਰਹਮਾ, ਸ਼ਿਵਜੀ ਸਭਨਾਂ ਦਾ ਜ਼ਿਕਰ ਕੀਤਾ ਹੈ। ਗੁਰੂ ਇੱਕ ਸਿਧਾਂਤ ਦੇ ਗਿਆ ਸਾਨੂੰ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਚੋਲੀਐ। ਮੁਰੀਦ ਨੇ ਚੱਲਣਾ ਮੇਰੇ ਕਹੇ, ਗੁਰਦੇਵ ਆਂਦੇ ਨੇ।
ਤੇ ਤੁਹਾਨੂੰ ਗੁਰ ਸਿੱਖਿਆ ਤੇ ਚਲਾਉਣ ਲਈ ਝੂਠੀਆਂ ਹੀ ਉਦਾਹਰਨਾਂ ਦੇਈ ਗਏ। ਗੁਰੂ ਆਪ ਝੂਠ ਬੋਲਦਾ ਰਿਹਾ ਹੋਵੇਗਾ, ਉਹਨੂੰ ਕੋਈ ਸੱਚੀ ਉਦਾਹਰਨ ਹੀ ਨਾ ਮਿਲੀ। ਗੁਰੂ ਝੂਠਾ ਨਹੀਂ ਹੈ, ਤੁਹਾਡੇ ਕਥਾਕਾਰ ਝੂਠੇ ਨੇ ਜਿਨ੍ਹਾਂ ਨੂੰ ਬਾਣੀ ਦੇ ਅਲਫਾਜ਼ਾਂ ਦੀ ਸਮਝ ਨਹੀਂ ਵੀ ਕਿਹੜੀ ਭਾਸ਼ਾ ਤੋਂ ਲਏ ਗਏ ਨੇ, ਵਜੂਦ ਕੀ ਹੈ। ਮਾੜੇ ਮੋਟ ਲੈਕਚਰ ਸਿੱਖੇ ਕਥਾਕਾਰ ਬਣ ਗਏ, ਜਿਉਂ ਲੱਗਦੇ ਕੈਂਚੀ ਫੇਰਨ। ਇਹ ਭੁੱਲ ਹੀ ਗਏ ਵੀ ਤੁਸੀਂ ਇੱਕ ਉਂਗਲ ਕੀਤੀ ਹੈ ਅਗਲੇ ਦੇ ਧਰਮ ਵੱਲ ਤੇ ਚਾਰ ਤੁਹਾਡੇ ਵੱਲ ਹੋਈਆਂ ਨੇ। ਕੱਲ੍ਹ ਨੂੰ ਗੁਰੂ ਨਾਨਕ ਸਾਹਿਬ ਨੂੰ ਅਗਲੇ ਮਿੱਥ ਆਖਣਗੇ, ਕੀ ਵਿਖਾਓਗੇ ਇਤਿਹਾਸਕ ਗ੍ਰੰਥ? ਉਹ ਤੇ ਹਿੰਦੂਆਂ ਕੋਲ ਵੀ ਪਏ ਨੇ ਰਾਮ ਕ੍ਰਿਸ਼ਨ ਦੇ। ਤੁਸੀਂ ਜੀਸਸ ਕ੍ਰਾਈਸਟ ਨੂੰ ਮਿੱਥ ਆਖਦੇ ਹੋ, ਉਹ ਤੁਹਾਡੇ ਗੁਰੂਆਂ ਨੂੰ ਮਿੱਥ ਆਖਣਗੇ। ਮੁਹੰਮਦ ਸਾਹਿਬ ਨੂੰ ਮਿੱਥ ਆਖਦੇ ਹੋ, ਤੁਹਾਡੇ ਗੁਰੂਆਂ ਨੂੰ ਮਿੱਥ ਆਖਣਗੇ। ਹੁਣ ਜਿਹੜਾ ਜਿੰਨਾ ਪ੍ਰਾਚੀਨ ਹੋ ਜਾਂਦਾ ਹੈ ਧਰਮ, ਹੌਲੀ ਹੌਲੀ ਇਤਿਹਾਸਕ ਲਿਖਤਾਂ ਵੀ ਘਟਦੀਆਂ ਨੇ, ਪਰ ਧਰਮ ਦੀ ਦੁਨੀਆ ਟਿਕੀ ਵਿਸ਼ਵਾਸ ਤੇ ਹੈ। ਸਾਇੰਸ ਟਿਕੀ ਹੈ ਐਗਜ਼ਾਮਪਲਸ ਤੇ, ਐਕਸਪੈਰੀਮੈਂਟਸ ਤੇ। ਸਾਇੰਸ ਆਂਦੀ ਐਕਸਪੈਰੀਮੈਂਟ ਕਰੋ ਫਿਰ ਮੰਨਾਂਗੇ, ਧਰਮ ਆਂਦਾ ਪਹਿਲਾਂ ਮੰਨ ਫਿਰ ਦਰਸ਼ਨ ਦਵੇਗਾ। ਹੁਣ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਵੀ ਇਹ ਰਾਮ ਰਾਵਣ ਹੋਏ ਨੇ, ਤੇ ਸਿੱਧੇ ਜਿਹੇ ਅਲਫਾਜ਼ ਨੇ, ਤ੍ਰੇਤੇ ਤੈਂ ਮਾਣਿਓ ਰਾਮ ਰਘਵੰਸ ਕਹਾਇਓ। ਐ ਅਕਾਲ ਪੁਰਖ, ਤ੍ਰੇਤੇ ਯੁੱਗ ਵਿੱਚ ਤੇਰੀ ਅਗੰਮੀ ਜੋਤ ਸ਼੍ਰੀ ਰਾਮਚੰਦਰ ਵਿੱਚ ਪ੍ਰਗਟ ਰਹੀ ਹੈ। ਤ੍ਰੇਤੇ ਦੇ ਅਵਤਾਰ ਸਨ ਉਹ। ਰਾਵਣ ਨਾਲ ਝਗੜਾ ਕਿਉਂ ਹੋਇਆ? ਗੁਰੂ ਗ੍ਰੰਥ ਸਾਹਿਬ ਕਹਿੰਦੇ ਭੂਲੋ ਰਾਵਣ ਮੁਗਧ ਅਚੇਤ, ਲੂਟੀ ਲੰਕਾ ਸੀਸ ਸਮੇਤ। ਇੱਥੇ ਰਾਵਣ ਭੁੱਲਿਆ ਆਖਿਆ ਹੈ, ਰਾਮ ਨੂੰ ਭੁੱਲਿਆ ਨਹੀਂ ਆਖਿਆ। ਅਸੀਂ ਬੀਬੀ ਸਰੂਪ ਨਖਾ ਵਾਲਾ ਝਗੜਾ ਜਦੋਂ ਵਿੱਚ ਲੈ ਆਉਨੇ ਆ ਵੀ ਰਾਵਣ ਨੇ ਬਦਲਾ ਲਿਆ, ਇਹ ਗੱਲ ਧਿਆਨ ਨਾਲ ਸਮਝ ਲਿਓ। ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਤੁਲਸੀ ਵਾਲੀ ਰਮਾਇਣ ਵਿੱਚ ਕੁਝ ਹੋਰ ਜ਼ਿਕਰ ਮਿਲੇਗਾ, ਬਾਲਮੀਕ ਜੀ ਵਾਲੀ ਰਮਾਇਣ ਵਿੱਚ ਕੁਝ ਹੋਰ ਜ਼ਿਕਰ ਮਿਲੇਗਾ। ਪਿਛਲਿਆਂ ਸਮਿਆਂ 'ਚ ਨਾ ਸਵੰਬਰ ਹੁੰਦੇ ਸੀ। ਸਵੰਬਰ ਨੂੰ ਜਿੱਤਣ ਵਾਲਾ ਰਾਜਕੁਮਾਰੀ ਦਾ ਵਰ ਬਣਦਾ ਸੀ। ਹੁਣ ਸਵੰਬਰ ਰਚਿਆ ਗਿਆ ਸੀਤਾ ਮਾਤਾ ਦੇ ਲਈ। ਉਥੇ ਰਾਵਣ ਵਰਗੇ, ਰਾਮਚੰਦਰ ਜੀ ਵਰਗੇ, ਲਕਸ਼ਮਣ ਵਰਗੇ ਸੂਰਮੇ ਸਨ। ਤੋ ਉੱਥੇ ਬਥੇਰਾ ਝਗੜਾ ਖੜਾ ਹੋਇਆ, ਰਾਮਚੰਦਰ ਜੀ ਸਵੰਬਰ ਜਿੱਤਦੇ ਨੇ।
ਹੁਣ ਸਰੂਪ ਸੁੰਦਰ ਹੈ, ਰੂਪ ਰੇਖਾ ਬੜੀ ਅਗੰਮੀ ਸੀ ਸ਼੍ਰੀ ਰਾਮਚੰਦਰ ਜੀ ਦੀ, ਸ੍ਰੀ ਲਕਸ਼ਮਣ ਦੀ। ਰਾਵਣ ਦੀ ਭੈਣ ਸਰੂਪ ਨਖਾ ਦਾ ਦਿਲ ਆਇਆ ਰਾਮਚੰਦਰ ਜੀ ਤੇ ਵੀ ਬਲੀ ਨੇ, ਬਲਵਾਨ ਨੇ, ਸੁੰਦਰ ਨੇ। ਉਹਨਾਂ ਆਖਿਆ ਨਹੀਂ, ਮੈਂ ਸੀਤਾ ਦੇ ਨਾਲ ਵਿਆਹਿਆ ਹੋਇਆ ਹੈ। ਸਰੂਪ ਨਖਾ ਲਕਸ਼ਮਣ ਕੋਲ ਜਾਂਦੀ ਹੈ, ਉਹ ਕਹਿੰਦਾ ਮੈਂ ਜਤ ਸਤ ਵਿੱਚ ਪਰਪੱਕ ਰਹਿਣਾ ਹੈ। ਉੱਥੇ ਸੀਤਾ ਮਾਤਾ ਸ਼੍ਰੀ ਰਾਮਚੰਦਰ ਜੀ ਦੇ ਨਾਲ ਤੇ ਮੋਹ ਕਰਦੀ ਹੈ, ਜਤ ਸਤ ਵਿੱਚ ਪਰਪੱਕ ਹੈ। ਜਦੋਂ ਦੋਹਰੇ ਫਿਰ ਸਰੂਪ ਨਖਾ ਰਾਮ ਜੀ ਕੋਲ ਜਾਂਦੀ ਹੈ, ਫਿਰ ਉਹ ਮਨਾ ਕਰਦੇ ਨੇ, ਗਰਮਾ ਗਰਮੀ ਵੀ ਹੁੰਦੀ ਹੈ, ਫਿਰ ਲਕਸ਼ਮਣ ਵੱਲ ਜਾਂਦੀ ਹੈ, ਲਕਸ਼ਮਣ ਜੀ ਵੀ ਕਾਹਲੇ ਪੈਂਦੇ ਨੇ। ਸਰੂਪ ਨਖਾ ਵੀ ਬੋਲੀਆਂ ਮਾਰਦੀ ਹੈ, ਰੂਪ ਰੰਗ ਦਾ ਮਾਣ ਕਰਦੀ ਹੈ। ਲਕਸ਼ਮਣ ਕ੍ਰੋਧਿਤ ਹੋ ਕੇ ਸ਼ਸਤਰ ਦਾ ਵਾਰ ਕਰਦਾ ਹੈ, ਨੱਕ ਵੱਢ ਦਿੰਦਾ ਹੈ, ਕਰੂਪ ਕਰ ਦਿੰਦਾ ਸਰੂਪ ਨਖਾ ਨੂੰ। ਹੁਣ ਇੱਥੇ ਲਕਸ਼ਮਣ ਨੇ ਗਲਤੀ ਕੀਤੀ ਹੈ, ਦੂਸਰੀ ਤਰਫ ਸਰੂਪ ਨਖਾ ਕਾਮ ਦੇ ਵਿੱਚ, ਵਾਸ਼ਨਾ ਵਿੱਚ ਗਲਤਾਨ ਹੈ। ਪਰ ਰਾਵਣ ਨੇ ਕੀ ਕੀਤਾ? ਯੁੱਧ ਲਈ ਵੰਗਾਰਨਾ ਹੈ ਲਕਸ਼ਮਣ ਨੂੰ ਵੰਗਾਰ, ਸ਼੍ਰੀ ਰਾਮਚੰਦਰ ਨੂੰ ਵੰਗਾਰ। ਜੇ ਲਕਸ਼ਮਣ ਗਲਤੀ ਕਰ ਗਿਆ ਤੇ ਰਾਵਣ ਨੇ ਗਲਤੀ ਕੀਤੀ, ਮਾਤਾ ਸੀਤਾ ਦਾ ਹਰਨ ਕਰ ਲਿਆ। ਖੈਰ ਜਿਹਦੀਆਂ ਬਾਹਾਂ 'ਚ ਬਲ ਸੀ ਉਹ ਯੁੱਧ ਜਿੱਤਿਆ। ਲੱਖ ਆਪਾਂ ਸੱਚਾ ਝੂਠਾ ਕਿਸੇ ਨੂੰ ਆਖੀਏ, ਕਿਸੇ ਧਿਰ ਦਾ ਪੱਖ ਲਈਏ, ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਗਲਤੀ ਰਾਵਣ ਦੀ ਸੀ। ਰਾਵਣ ਭੁੱਲ ਗਿਆ, ਸਮੇਂ ਦੇ ਅਵਤਾਰ ਦਾ ਖਿਆਲ ਨਾ ਕੀਤਾ, ਇੱਕ ਇਸਤਰੀ ਦੀ ਪੱਤ ਨੂੰ ਹੱਥ ਪਾ ਲਿਆ। ਤੇ ਜਿਹੜੇ ਆਂਦੇ ਬੜਾ ਉਹ ਲੰਗੋਟੇ ਦਾ ਪੱਕਾ ਸੀ, ਜੇ ਚਾਹੁੰਦਾ ਤੇ ਮਾਤਾ ਸੀਤਾ ਦਾ ਜਤ ਸਤ ਤੋੜ ਦਿੰਦਾ, ਉਹਨੇ ਹੱਥ ਨਹੀਂ ਲਾਇਆ। ਉਹਨਾਂ ਨੂੰ ਇਹ ਖਿਆਲ ਹੀ ਨਹੀਂ ਵੀ ਹੱਥ ਕਿਉਂ ਨਹੀਂ ਲਾਇਆ। ਸੀਤਾ ਕਿਤੇ ਚਾਅ ਨਾਲ ਨਹੀਂ ਚੁੱਕੀ, ਰਾਵਣ ਨੇ ਬਦਲਾ ਲੈਣ ਲਈ ਚੁੱਕੀ ਹੈ, ਪੱਤ ਵੀ ਲੁੱਟਦਾ। ਪਰ ਮੁਸ਼ਕਲ ਇਹ ਸੀ, ਜਿੱਥੇ ਵਰ ਮਿਲੇ ਹੋਏ ਸਨ ਰਾਵਣ ਨੂੰ, ਉੱਥੇ ਸ਼ਰਾਪ ਵੀ ਸੀ ਵੀ ਜੇ ਤੂੰ ਕਿਸੇ ਇਸਤਰੀ ਦੇ ਨਾਲ ਧੱਕੋ ਜ਼ੋਰੀ ਸੰਬੰਧ ਬਣਾਉਣਾ ਚਾਹਿਆ, ਇਸਤਰੀ ਦੀ ਮਨਜ਼ੂਰੀ ਤੋਂ ਬਿਨਾਂ, ਮਰਜ਼ੀ ਤੋਂ ਬਿਨਾਂ ਖਿਲਾਫਤ ਕੀਤੀ, ਤੂੰ ਭਸਮ ਹੋ ਜਾਵੇਂਗਾ। ਹੁਣ ਮਾਤਾ ਸੀਤਾ ਜਤ ਸਤ ਵਿੱਚ ਕਾਇਮ ਸੀ, ਆਪਣੇ ਪਤੀ ਪਰਮੇਸ਼ਰ ਸ਼੍ਰੀ ਰਾਮਚੰਦਰ ਨੂੰ ਧਿਆਉਂਦੀ ਸੀ। ਉਹਦੇ ਮਨ ਵਿੱਚ ਰੰਚਕ ਮਾਤਰ ਵੀ ਪਾਪ ਨਹੀਂ ਸੀ। ਉਹ ਹਾਮੀ ਕਿਉਂ ਭਰੇ ਰਾਵਣ ਦਾ ਸੰਗ ਕਰਨ ਲਈ?
ਤੋ ਭੈ ਭੀਤ ਹੋਏ ਰਾਵਣ ਨੇ ਹੱਥ ਨਹੀਂ ਸੀ ਲਾਇਆ। ਵਾਟਿਕਾ ਵਿੱਚ ਮਾਤਾ ਸੀਤਾ ਨੂੰ ਰੱਖਿਆ ਵੀ ਕਦੇ ਤੇ ਇਹਦਾ ਮਨ ਪਿਘਲੇਗਾ, ਡੋਲ ਜਾਵੇਗੀ, ਪਰ ਉਹ ਮਾਤਾ ਨਹੀਂ ਡੋਲੀ। ਇਸ ਕਰਕੇ ਉਹਦਾ ਜਤ ਸਤ ਕਾਇਮ ਰਿਹਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਰਾਵਣ ਮੂਰਖ ਭੁੱਲ ਗਿਆ, ਉਹਨੇ ਕੁਕਰਮ ਕੀਤਾ, ਵੇਖੋ ਸੋਨੇ ਦੀ ਲੰਕਾ ਵੀ ਲੁੱਟੀ ਗਈ ਤੇ ਸਿਰ ਵੀ ਗਵਾ ਬੈਠਾ। ਗਰਭ ਗਿਆ ਬਿਨ ਸਤਿਗੁਰ ਹੇਤ। ਤਪੱਸਿਆ ਤੇ ਕੀਤੀ ਸੀ, ਅਜ਼ਮਤਾਂ ਤੇ ਹਾਸਲ ਕੀਤੀਆਂ ਸਨ, ਪਰ ਪੂਰਾ ਗੁਰੂ ਨਹੀਂ ਸੀ ਮਿਲਿਆ। ਜੇ ਗੁਰੂ ਮਿਲ ਜਾਂਦਾ, ਉਪਦੇਸ਼ ਦਿੰਦਾ, ਇਹਨੂੰ ਨਜ਼ਾਤ ਮਿਲ ਜਾਂਦੀ। ਜਿੰਨਾ ਮਰਜ਼ੀ ਗਿਆਨ ਚੱਕੀ ਜਾਓ, ਸਕੂਲੇ ਐਡਮਿਸ਼ਨ ਹੀ ਨਾ ਲਓ, ਐਗਜ਼ਾਮ ਹੀ ਨਾ ਦਓ, ਡਿਗਰੀ ਨਹੀਂ ਮਿਲਦੀ। ਜਿੰਨੇ ਮਰਜ਼ੀ ਚੌਂਕੜੇ ਲਾਈ ਜਾਓ, ਗੁਰੂ ਨਾ ਧਾਰਿਆ ਪ੍ਰਾਪਤੀ ਕੋਈ ਨਾ ਹੋਵੇਗੀ। ਤੈਂ ਦੁਰਗਾ ਸਾਜ ਕੈ ਦੈਂਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹ ਸਿਰ ਘਾਇਆ। ਇਹ ਸ਼੍ਰੀ ਰਾਮਚੰਦਰ ਜੀ ਜੇ ਰਾਵਣ ਤੋਂ ਜਿੱਤੇ ਨੇ ਨਾ, ਇਹ ਪ੍ਰਭੂ ਦੀ ਅਕਾਲ ਪੁਰਖ ਦੀ ਕਿਰਪਾ, ਉਹਦੀ ਹੀ ਜੋਤ ਇਹਨਾਂ ਅੰਦਰ ਪ੍ਰਫੁੱਲਤ ਹੋ ਰਹੀ ਸੀ। ਤੋ ਇਹ ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਕਿੱਡੀ ਕੁ ਗੱਲ ਹੈ, ਰਾਵਣ ਮਾਰ ਲਿਆ। ਇਹ ਵਡਿਆਈ ਦਾ ਇੱਕ ਪੱਖ ਤੇ ਹੈ, ਪਰ ਇਹਦੇ ਨਾਲੋਂ ਵੀ ਵੱਡੀਆਂ ਕਰਾਮਾਤਾਂ ਅਜ਼ਮਤਾਂ ਵਰਤਾ ਰਿਹਾ ਹੈ ਕੁਦਰਤ ਨੂੰ ਸਾਜ ਕੇ।